ਬਹੁਤ ਹੀ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਇੱਕ ਹੋਰ ਮੋੜ ਆ ਗਿਆ। ਪੰਜਾਬ ਦੀ ਪੁਲਿਸ ਨੂੰ ਲੈ ਕੇ ਦੋ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਇੱਕ ਪਾਸੇ ਪੰਜਾਬ ਦੇ ਵਿੱਚ ਕਰਨਲ ਸਾਹਿਬ ਨੂੰ ਲੈ ਕੇ ਆਰਮੀ ਗੁੱਸੇ ਦੇ ਵਿੱਚ ਆ ਗਈ ਹੈ ਔਰ ਦੂਜੇ ਪਾਸੇ ਕਰਨਲ ਮਾਮਲੇ ਤੋਂ ਬਾਅਦ ਇੱਕ ਹੋਰ ਜਿਹੜੇ ਕਿ ਤਿੰਨ ਪੁਲਿਸ ਅਫਸਰਾਂ ਦੇ ਸਮੇਤ ਇੱਕ ਇੰਸਪੈਕਟਰ ਨੂੰ ਨਾਲ ਸਸਪੈਂਡ ਕੀਤਾ ਗਿਆ। ਕਿਉਂ ਕੀਤਾ ਗਿਆ? ਦਸ ਕਰੋੜ ਦੇ ਲੁਟੇਰਿਆਂ ਦੇ ਨਾਲ ਮਿਲੀ ਭੁਗਤ ਦੀ ਵਜ੍ਹਾ ਦੇ ਨਾਲ ਤਿੰਨ ਪੁਲਿਸ ਮੁਲਾਜ਼ਮਾਂ ਦੇ ਸਮੇਤ ਇੱਕ ਸਸਪੈਂਡ ਕਰ ਦਿੱਤਾ ਗਿਆ ਇੰਸਪੈਕਟਰ ਨੂੰ, ਯਾਨੀ ਥਾਣੇ ਦੇ ਵਿੱਚ ਤਰਥੱਲੀ ਮੱਚ ਚੁੱਕੀ ਹੈ। ਔਰ ਦੂਜੀ ਖਬਰ ਜਿਹੜੀ ਕਿ ਕਰਨਲ ਮਾਮਲੇ ਨੂੰ ਲੈ ਕੇ ਹੈ, ਫੌਜ ਬੜੀ ਗੁੱਸੇ ਦੇ ਵਿੱਚ ਆ ਗਈ ਹੈ। ਤੇ ਇਹਨਾਂ ਦੋਵੇਂ ਖਬਰਾਂ ਦਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਕਰਨਲ ਮਾਮਲੇ ਨੂੰ ਲੈ ਕੇ ਤਾਂ ਬਹੁਤ ਹੀ ਵੱਡਾ ਖੁਲਾਸਾ ਕਿ ਪੰਜਾਬ ਦੀ ਪੁਲਿਸ ਦੇ ਵਿਰੁੱਧ ਹੋ ਚੁੱਕੀ ਆਰਮੀ। ਉਹਨਾਂ ਨੌਜਵਾਨਾਂ ਦਾ ਜਿਹੜਾ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਿਹੜੀ ਕਿ ਕਰਨਲ ਮਾਮਲੇ ਨੂੰ ਲੈ ਕੇ ਪੰਜਾਬ ਦੇ ਗੌਰਵ ਯਾਦਵ ਡੀਜੀਪੀ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ ਪੰਜਾਬ ਦੇ ਵਿੱਚ। ਇੱਕ ਤਾਂ ਜਿਹੜੇ ਕਿ ਫੌਜ ਦੇ ਬਹੁਤ ਹੀ ਵੱਡੇ ਅਧਿਕਾਰੀ ਔਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਗੌਰਵ ਯਾਦਵ ਡੀਜੀਪੀ, ਯਾਨੀ ਬਹੁਤ ਹੀ ਵੱਡੀ ਯਾਨੀ ਗੱਲ ਆ ਗਈ ਸੀ ਕਿ ਇਹਨਾਂ ਦਾ ਸਮਝੌਤਾ ਹੋ ਚੁੱਕਿਆ, ਯਾਨੀ ਮਾਮਲਾ ਨਿਬਟ ਚੁੱਕਿਆ। ਪਰ ਦੂਜੇ ਪਾਸੇ ਜਦੋਂ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਭਾਈ ਤੁਹਾਡਾ ਕੀ ਕਹਿਣਾ, ਉਹ ਕਹਿੰਦੇ ਕਿ ਸਾਡੀ ਸੀਬੀਆਈ ਜਾਂਚ ਚਲੀ ਜਾਵੇ ਔਰ ਦੂਜੇ ਪਾਸੇ ਜਿਹੜੇ ਕਿ ਨਾਨਕ ਸਾਹਿਬ ਐਸਐਸਪੀ ਨੇ ਪਟਿਆਲਾ ਦੇ, ਉਹਨਾਂ ਦੀ ਬਦਲੀ ਹੋਣੀ ਚਾਹੀਦੀ ਹੈ ਔਰ ਦੂਸਰੇ ਪਾਸੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਣਾ ਚਾਹੀਦਾ ਜਿਹੜੇ ਲੋਕ ਇਹਨਾਂ ਦੇ ਦੋਸ਼ੀ ਨੇ, ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ। ਤਾਂ ਹੁਣ ਜਿਹੜੀ ਵੀਡੀਓ ਸਾਹਮਣੇ ਆਈ ਹੈ, ਤਾਂ ਪਹਿਲਾਂ ਮੈਂ ਤੁਹਾਨੂੰ ਉਹੀ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਦਸ ਕਰੋੜ ਦੀ ਜਿਹੜੀ ਕਿ ਚੋਰੀ ਲੁਟੇਰਿਆਂ ਨੇ ਕੀਤੀ ਹੈ, ਉਹਦੇ ਮਾਮਲੇ ਦੇ ਵਿੱਚ ਤਿੰਨ ਪੁਲਿਸ ਅਫਸਰਾਂ ਦੇ ਨਾਲ ਇੱਕ ਇੰਸਪੈਕਟਰ ਨੂੰ ਵੀ ਜਿਹੜਾ ਕਿ ਸਸਪੈਂਡ ਕੀਤਾ ਗਿਆ। ਦੇਖੋ ਪੰਜਾਬ ਪੁਲਿਸ ਦਾ ਕੀ ਕਾਰਨਾਮਾ, ਧਿਆਨ ਦੇ ਨਾਲ ਸੁਣਨਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਖਾਕੀ ਵਰਦੀ ਤੇ ਦਾਗ ਲਾਉਣ ਵਾਲੇ ਪੁਲਿਸ ਇੰਸਪੈਕਟਰ ਸਣੇ ਤਿੰਨ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ। ਉਹਨਾਂ ਦੀ ਕਰਤੂਤ ਕੀ ਸੀ? ਉਹਨਾਂ ਨੇ ਅਜਿਹਾ ਕੀ ਕੀਤਾ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ? ਇਹ ਮਾਮਲਾ ਚੰਡੀਗੜ੍ਹ ਪੁਲਿਸ ਨਾਲ ਜੁੜਿਆ ਹੈ। ਚੰਡੀਗੜ੍ਹ ਦਾ ਇੱਕ ਇੰਸਪੈਕਟਰ, ਇੱਕ ਸੀਨੀਅਰ ਕਾਂਸਟੇਬਲ ਤੇ ਇੱਕ ਹੋਰ ਕਾਂਸਟੇਬਲ ਜਿਸ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਤਿੰਨੇ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਇਸੇ ਕਰਕੇ ਕੀਤਾ ਗਿਆ ਕਿਉਂਕਿ ਇਸ ਮਾਮਲੇ ਵਿੱਚ ਖੁਦ ਦਖਲ ਦਿੱਤਾ ਜਦੋਂ ਪਤਾ ਲੱਗਦਾ ਹੈ ਕਿ ਸਾਡੀ ਪੁਲਿਸ ਦੀ ਬਦਨਾਮੀ ਹੋ ਰਹੀ ਹੈ। ਚੰਡੀਗੜ੍ਹ ਦੇ ਡੀਜੀਪੀ ਸੁਰਿੰਦਰ ਸਿੰਘ ਯਾਦਵ ਦੇ ਵੱਲੋਂ ਇਸ ਕੇਸ ਦੇ ਵਿੱਚ ਖੁਦ ਦਖਲ ਦਿੱਤਾ ਗਿਆ, ਜਿਸ ਤੋਂ ਬਾਅਦ ਆਦੇਸ਼ ਜਾਰੀ ਕੀਤੇ ਗਏ, ਜਿਸ ਤੋਂ ਇਹ ਗੱਲ ਇੱਕ ਸਾਫ਼ ਹੋ ਗਈ ਕਿ ਉਹ ਇੰਸਪੈਕਟਰ ਸਣੇ ਤਿੰਨ ਪੁਲਿਸ ਮੁਲਾਜ਼ਮਾਂ ਦਾ ਕਸੂਰ ਸੀ। ਹੁਣ ਉਹਨਾਂ ਦਾ ਕਸੂਰ ਕੀ ਸੀ ਤੇ ਉਹਨਾਂ ਤੇ ਦੋਸ਼ ਕੀ ਸੀ? ਉਹਨਾਂ ਤੇ ਦੋਸ਼ ਸਨ ਕਿ ਉਹਨਾਂ ਨੇ ਦਸ ਕਰੋੜ ਰੁਪਏ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਛੱਡ ਦਿੱਤਾ।
ਤਾਂ ਜਿਹੜੀ ਇਹ ਖਬਰ ਸੁਣੀ ਹੈ, ਇਹਦੇ ਵਿੱਚ ਤਿੰਨ ਪੁਲਿਸ ਅਫਸਰਾਂ ਦੇ ਨਾਲ ਯਾਨੀ ਇੱਕ ਇੰਸਪੈਕਟਰ ਨੂੰ ਵੀ ਸਸਪੈਂਡ ਕੀਤਾ ਗਿਆ। ਇਹ ਆ ਪੰਜਾਬ ਪੁਲਿਸ ਦੇ ਜਿਹੜੇ ਕਿ ਕੁਝ ਲੋਕ ਨੇ ਜਿਹੜੇ ਪੁਲਿਸ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਧੱਬਾ ਲਾ ਰਹੇ ਨੇ, ਸਾਰੀ ਪੁਲਿਸ ਨੂੰ ਬਦਨਾਮ ਕਰ ਰਹੇ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਜਿਹੜਾ ਆਰਮੀ ਦਾ ਬਿਆਨ ਆਇਆ ਉਹ ਵੀ ਸੁਣ ਲਓ ਜਰਾ, ਕਿਉਂਕਿ ਉਹਨੇ ਤਾਂ ਹਾਹਾਕਾਰ ਹੀ ਮਚਾ ਦਿੱਤੀ ਹੈ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਨੂੰ ਲੈ ਕੇ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ। ਸੁਣੋ।
इसी सिलसिले में मेरी आज तकरीबन दो ढाई घंटे बात हुई है। और एक चीज और बता देता हूं कि हम लगातार हमारे सारे के सारे साथी एक ही चीज कह रहे हैं कि भाई सेना एक्शन क्यों नहीं ले रही, सेना के पास पावर है, सब कुछ है, फिर भी कोई कह रहा है कि भाई जनरल बिष्ट साहब क्या कर रहे हैं, जे ओ सी साहब, कोई कह रहा है कि भाई आर्मी चीफ क्या कर रहा है। तो आज कुछ चीजें सामने निकल कर आई हैं मोटी मोटी, तो मैं आपको बताना चाहता हूं। पहली बात तो ऊपर जो सेना का मूड है, बड़े अधिकारियों का जो मूड है, आर्मी कमांडर लेवल के जो लोग बैठे हैं, वो इस घटना पर लगातार नजरें बनाए बैठे हैं। और वहां से कुछ चीजें निकल कर आई हैं कि भाई ये जो आप लोग कह रहे हो कि पुलिस वालों को पीटो, उठा के ले आओ, इनको तोड़ दो, तो बोले ये कोई बड़ी चीज नहीं है, ये तो मामूली सी बात है कि उनको एक किसी बटालियन को, बटालियन तो बहुत बड़ी चीज है, एक कंपनी को ऑर्डर दिया जाए और उनको उठा कर ले आए, वो किसी भी बिल में छुप जाए, बड़ी चीज नहीं है। जब चंडीगढ़ में नाइन सेक्टर को सेना ने घेर कर एस एस पी को खींचने का दम रख सकती है सेना, तो इन बारह लोगों को उठाने में कोई बड़ी बात थोड़ी है। इनको तो एक सेकंड में उठा लेंगे और इनको तोड़ भी देंगे, मरोड़ भी देंगे, और कोई बड़ी चीज नहीं। कोर्ट कचहरी सेना के पास वकीलों की कमी नहीं है, किसी भी एंगल से वकीलों से लगा लो, पैसे से लगा लो या पावर से लगा लो, सब चीजें हैं। तो दो मिनट लगती है इनको उठाकर तोड़ दे में, वो तोड़ सकते हैं। लेकिन अभी मंथन इस चीज पर जारी है कि भाई ये जो केस हुआ है, अगर आज उनको तोड़ दिया तो तोड़कर फिर बाद में बात ऊपर लेवल में पहुंचेगी और फिर ये बोलेंगे ठीक है जी राजीनामा करो और कहानी खत्म कर दो।
ਮਾਮਲਾ ਬਹੁਤ ਸਾਰਾ ਗੁੱਸੇ ਦੇ ਵਿੱਚ ਆ ਗਿਆ। ਇਹ ਜਿਹੜਾ ਆਫੀਸਰ ਬੋਲ ਰਿਹਾ, ਇਹ ਦਰਅਸਲ ਸਾਡਾ ਜਿਹੜਾ ਕਿ ਦੇਸ਼ ਦਾ ਫੌਜੀ ਕਹਿ ਸਕਦੇ ਆ, ਬਹੁਤ ਹੀ ਇਹ ਯਾਨੀ ਸਰਵਿਸ ਤੇ ਇਸ ਵਕਤ ਡਿਊਟੀ ਦੇ ਵਿੱਚ ਤਾਇਨਾਤ ਨੇ ਔਰ ਉਹਨਾਂ ਵੱਲੋਂ ਇੱਕ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਨੇ, ਜਿਹੜੀ ਪਲ ਪਲ ਦੀ ਤਾਜ਼ਾ ਅਪਡੇਟ ਆਰਮੀ ਦੇ ਵਿੱਚੋਂ ਆ ਰਹੀ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਉਹੀ ਚੈਨਲ ਹੈ ਇਹ ਜਿਹਦੇ ਵਿੱਚ ਸਾਡੇ ਸੁਰੱਖਿਆ ਕਰਨ ਵਾਲੇ ਸਾਡੇ ਉਹੀ ਨੌਜਵਾਨ ਜਿਹੜੇ ਫੌਜੀਆਂ ਦੇ ਰੂਪ ਦੇ ਵਿੱਚ ਸਾਡੀ ਰੱਖਿਆ ਕਰਦੇ ਨੇ, ਤਾਂ ਉਹੀ ਸਾਡੇ ਸੂਰਵੀਰ ਯੋਧੇ ਜਿਹੜੇ ਬਾਰਡਰਾਂ ਦੇ ਉੱਤੇ ਤਾਇਨਾਤ ਨੇ, ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸਾਡਾ ਪੰਜਾਬ ਵੀ ਆ ਜਾਂਦਾ। ਤਾਂ ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਮਾਮਲਾ ਚਾਹੇ ਕਿਤੋਂ ਵੀ ਠੰਡਾ ਕਿਉਂ ਨਾ ਪੈ ਜੇ, ਪਰ ਆਰਮੀ ਦੇ ਨੌਜਵਾਨਾਂ ਦੀ ਕੁਝ ਇਹੋ ਜਿਹੀਆਂ ਵੀਡੀਓ ਆ ਰਹੀਆਂ ਜਿਹੜੀਆਂ ਮੈਂ ਤੁਹਾਨੂੰ ਅੱਗੇ ਦਿਖਾਊਂਗਾ, ਕਿ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ ਕਿ ਉਹ ਨੌਜਵਾਨ ਕੀ ਕਹਿ ਰਹੇ ਨੇ, ਪੁਲਿਸ ਦੇ ਉੱਤੇ ਇੰਨਾ ਖਫਾ ਕਿਉਂ ਹੋ ਰਹੇ ਨੇ। ਬਹੁਤ ਸਾਰਾ ਯਾਨੀ ਗੁੱਸਾ ਜ਼ਾਹਿਰ ਕਰ ਰਹੇ ਨੇ ਕਿ ਇਹਨਾਂ ਪੁਲਿਸ ਵਾਲਿਆਂ ਨੂੰ ਚੱਕਿਆ ਜਾਵੇ, ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਯਾਨੀ ਉਹ ਜ਼ੀਰੋ ਗਰਾਊਂਡ ਦੇ ਉੱਤੇ ਆਪਣੀ ਸਜ਼ਾ ਦੇਣੀ ਚਾਹੁੰਦੇ ਨੇ ਕਿ ਕੋਰਟ ਕਚਹਿਰੀ ਆਪਣਾ ਮਾਮਲਾ ਜਿਹੜਾ ਇੱਕ ਪਾਸੇ ਰਹਿ ਗਿਆ, ਪਰ ਜਿਹੜਾ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਉਹ ਅਸੀਂ ਆਪਣੇ ਪੱਧਰ ਤੇ ਬਦਲਾ ਲੈਣਾ ਚਾਹੁੰਦੇ ਹਾਂ। ਬਹੁਤ ਸਾਰੇ ਨੌਜਵਾਨਾਂ ਨੇ ਤਾਂ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਥਾਣੇ ਤੱਕ ਦੇ ਵਿੱਚ ਵੜ ਕੇ ਉਹਨਾਂ ਨੂੰ ਅੰਜਾਮ ਤੱਕ ਪਹੁੰਚਾ ਸਕਦੇ ਸੀ, ਜੇਕਰ ਸਾਨੂੰ ਆਰਮੀ ਆਰਡਰ ਦਿੰਦੀ ਹੈ ਤਾਂ। ਯਾਨੀ ਫੇਰ ਵੀ ਪੰਜਾਬ ਦੀ ਪੁਲਿਸ ਜਾਂ ਫਿਰ ਆਰਮੀ ਚਾਹੁੰਦੀ ਹੈ ਕਿ ਵੱਡੀ ਤਕਰਾਰ ਨਾ ਹੋਵੇ, ਪਰ ਫੇਰ ਵੀ ਪੰਜਾਬ ਦੀ ਪੁਲਿਸ ਨੂੰ ਕੋਈ ਪਿੱਛੇ ਆਰਮੀ ਦੇ ਬਹੁਤ ਸਾਰੇ ਨੌਜਵਾਨਾਂ ਦਾ ਪ੍ਰਯਾਸ ਹੈ, ਬਹੁਤ ਸਾਰੇ ਨੌਜਵਾਨ ਗੁੱਸੇ ਦੇ ਵਿੱਚ ਨੇ। ਅਗਲੀ ਵੀਡੀਓ ਦੇ ਵਿੱਚ ਮੈਂ ਇਹੀ ਖੁਲਾਸੇ ਤੁਹਾਡੇ ਸਾਹਮਣੇ ਕਰੂੰਗਾ ਜਿਹੜੀਆਂ ਵੀਡੀਓ ਆਰਮੀ ਦੇ ਚੈਨਲ ਤੇ ਪਾਈਆਂ ਜਾ ਰਹੀਆਂ ਨੇ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।